ਲਾਈਵ ਜੋਤੀ ਡੀਜੇ ਸਾਊਂਡ ਪੱਟੀ, ਜੋ ਮਾਝੇ ਦਾ, ਪੱਟੀ ਸ਼ਹਿਰ ਦਾ ਬਹੁਤ ਵੱਡਾ ਤੇ ਇੱਕ ਨੰਬਰ ਦਾ ਲਾਈਵ ਡੀਜੇ ਸਾਊਂਡ ਹੈ, ਜੋ A to Z ਇਹਨਾਂ ਤੋਂ ਸਮਾਨ ਮਿਲ ਜਾਂਦਾ, ਪੱਖੇ, ਰਜ਼ਾਈਆਂ, ਤਲਾਈਆਂ, ਗੱਦੇ, A to Z। ਹੁਣ ਆਪਾਂ ਥੋੜ੍ਹਾ ਜਿਹਾ ਇਹਨਾਂ ਗਿਆਨ 'ਚ ਵਾਧਾ ਪਾਉਣਗੇ ਵੀ ਕਿੰਨਾ ਕਿਰਾਇਆ ਵਾ, ਕਿੰਨਾ ਘੱਟ ਕਰ ਸਕਦੇ। ਇਹ 24 ਘੰਟੇ ਸੇਵਾ ਲਈ ਹਾਜ਼ਰ। ਹਾਂਜੀ, ਲਵ ਜੋਤੀ ਵੀਰ ਜੀ, ਕਿੰਨਾ ਕੁ ਮਤਲਬ ਆਪਣਾ ਪੱਖਿਆਂ ਦਾ, ਕੂਲਰ ਦਾ, ਇੱਕ ਪੱਖੇ ਦਾ ਕਿੰਨਾ ਖਰਚਾ ਆ ਜਾਂਦਾ, ਕੂਲਰ ਦਾ ਕਿੰਨਾ, ਥੋੜ੍ਹਾ ਇਸ ਬਾਰੇ ਵਿਸਤਾਰ ਬਾਰੇ ਜਾਣਕਾਰੀ ਦਿਓ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੱਖੇ ਦਾ ਵੀਰ ਜੀ ਸਾਰਾ ਅਸੀਂ ਇਕੱਠਾ ਠੇਕਾ ਹੀ ਮਾਰੀਦਾ ਏ।
ਅੱਛਾ ਜੀ, ਠੇਕਾ ਮਾਰਦੇ।
ਉਦਾਂ ਜੇ ਇਕੱਲੇ ਇਕੱਲੇ ਚਾਹੀਦਾ, ਉਹਦਾ ਰੈਂਟ ਬਹੁਤ ਵੱਧ ਜਾਣਾ।
ਹਾਂਜੀ, ਹਾਂਜੀ।
ਅਸੀਂ ਇਕੱਠਾ ਜਗ੍ਹਾ ਦੇਖ ਲਈ ਦੀ, tent, light, sound, generator, A to Z ਸਾਰਾ ਕੁਝ ਦੇ ਦਈਦਾ।
ਅੱਛਾ, ਠੀਕ ਹੈ।
ਉਹਦੇ ਠੇਕਾ ਮਾਰ ਲਈਦਾ ਵਾ ਇਕੱਠਾ ਹੀ।
ਅੱਛਾ ਜੀ।
ਏਦਾਂ ਫਿਰ ਵਧੀਆ ਬੈਸਟ ਰਹਿੰਦਾ ਘਰਦਿਆਂ ਨੂੰ।
ਠੀਕ ਹੈ।
ਕਿ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ, ਇੱਕੋ ਜਗ੍ਹਾ ਤੋਂ ਸਾਰਾ ਕੁਝ।
ਠੀਕ ਹੈ ਜੀ। ਇਹ ਦੋ ਭਰਾ, ਇੱਕ ਭਰਾ ਚੰਡੀਗੜ੍ਹ ਕੰਮ ਕਰਦਾ, ਡਾਕਟਰੀ ਦਾ ਕੰਮ ਕਰਦਾ, ਇਹ ਆਪਣੇ ਪਿਓ ਨਾਲ ਸਾਰਾ ਪਿੱਛੋਂ ਕੰਮ ਦੇਖਦਾ ਹੈ। ਬੜਾ ਵਧੀਆ ਇਨਸਾਨ, ਦਿਲ ਦਾ ਇਨਸਾਨ ਸਾਫ਼ ਆ, ਕੋਈ ਪੈਸੇ ਧੇਲੇ ਲੋੜ ਪਏ ਦਿਨ ਰਾਤ ਸੇਵਾ ਲਈ ਹਾਜ਼ਰ ਆ। ਇੱਕ ਲੈਸ ਰੇਟ ਵਧੀਆ, ਜਿਹੜਾ ਪੱਟੀ ਸ਼ਹਿਰ ਤੋਂ ਵਧੀਆ ਘੱਟ ਰੇਟ ਤੇ ਜਿਹੜਾ ਇਹ ਸਾਊਂਡ ਆ, ਡੈਕੋਰੇਸ਼ਨ ਆ, ਕੋਈ ਹਲਦੀ ਦਾ ਕੰਮ ਆ, ਇਹ ਕਾਫਲੇ ਰੈਲੀਆਂ ਦੇ ਵੱਡੇ ਵੱਡੇ, ਜਿੱਦਾਂ ਮੰਤਰੀ ਸੰਤਰੀ, CM ਮਾਨ ਦੀ ਕੋਈ ਰੈਲੀ ਹੋ ਜਾਏਗਾ, ਵੱਡੇ ਕੋਈ ਗਵਰਨਰ ਆ ਜੇ, ਉਹਨਾਂ ਦੇ ਵੀ ਕੰਮ ਸਾਰਾ ਸਾਂਭ ਲੈਂਦੇ ਨੇ। ਜਿੱਦਾਂ ਵੀਰ ਨੇ ਦੱਸਿਆ ਵੀ ਆਪਣਾ ਇਕੱਠਾ ਠੇਕਾ ਮਾਰਦੇ, ਜਿੱਦਾਂ ਕੈਟਰਿੰਗ ਦਾ ਆਪਾਂ ਠੇਕਾ ਮਾਰਦੇ, ਵਿਆਹ ਸ਼ਾਦੀਆਂ ਦੇ ਜਾਂ ਪੈਲਸ ਦਾ ਠੇਕਾ ਹੁੰਦਾ, ਏਦਾਂ A to Z ਸਾਰਾ ਠੇਕਾ ਮਾਰਦੇ ਨੇ। ਬਾਈ ਜੀ, ਚਲੋ ਮੰਨ ਲਓ ਵੀ 100-150 ਬੰਦਾ, ਜਿੱਦਾਂ ਵਿੱਚ ਆਪਾਂ ਡੈਕੋਰੇਸ਼ਨ ਵੀ ਕਰ ਲਈ, ਆਪਾਂ ਘਰ ਦੀ ਵੀ ਲਾਈਟਿੰਗ ਕਰ ਲਈ, ਡੈਕੋਰੇਸ਼ਨ, ਲੜੀਆਂ ਵੀ ਲਾ ਲਈਆਂ, ਮਤਲਬ 100, 200, 250 ਬੰਦੇ ਦਾ ਫਿਰ ਵੀ ਐਸਟੀਮੇਟ ਦਾ ਦੱਸ ਦਿਓ ਵੀਰਾਂ ਨੂੰ ਵੀ ਕਿੰਨਾ ਕੁ ਆ ਜਾਂਦਾ।
ਇੱਕ ਤੇ ਨਵਾਂ ਟੈਂਟ ਚੱਲਿਆ ਚੁੰਨੀ ਦਾ।
ਚੁੰਨੀ ਦਾ, ਹਾਂਜੀ, ਚੁੰਨੀ ਦਾ।
ਬੰਗਾਲੀ ਟੈਂਟ ਆਂਦੇ, ਉਹ ਘੱਟੋ ਘੱਟ ਵੀ ਜੇ ਆਪਾਂ 200-250 ਬੰਦੇ ਦਾ ਕਰਾਂਗੇ ਅਰੇਂਜਮੈਂਟ, ਸਾਰਾ ਕੁਝ ਪਾ ਕੇ A to Z ਹੀ, ਹਾਂਜੀ, ਉਹ ਲੱਖ ਰੁਪਏ ਤੱਕ ਆ ਜਾਂਦਾ।
ਠੀਕ, ਲੱਖ ਰੁਪਈਆ।
ਹਾਂ, ਵਧੀਆ ਜੇ ਸੋਹਣਾ ਕਰਨਾ ਤੇ। ਠੀਕ। ਜੇ ਆਪਾਂ ਪਾਈਪਾਂ ਦੇ ਟੈਂਟ ਲਗਾਉਣਾ ਹੋਵੇ ਤੇ ਉਹ 50,000 ਚ ਵੀ ਆ ਜਾਂਦਾ।
ਠੀਕ, ਠੀਕ। ਠੀਕ ਆ, ਵੇਖੋ ਲੱਖ ਰੁਪਈਏ ਦਾ ਖਰਚਾ ਤੇ ਇੱਕ 50,000 ਦਾ, ਉਹਦਾ ਆਪਣਾ ਘਰ ਦਾ ਬਜਟ ਹੁੰਦਾ ਜਿੱਦਾਂ ਸਿੰਪਲ ਹਾਂਜੀ, ਸਿੰਪਲ ਕਰਨਾ, ਜਿੱਦਾਂ ਮਤਲਬ ਕਈ ਗਲੀ ਚ ਲਾ ਲੈਂਦੇ ਆ ਕਈ।
ਬਜਟ ਦੇ ਹਿਸਾਬ ਨਾਲ।
ਚਲੋ ਮੰਨ ਲਓ ਹੁਣ 5-6 ਲੱਖ ਦੀ ਤੇ ਕੈਟਰਿੰਗ ਹੋ ਜਾਂਦੀ 250-300 ਬੰਦੇ ਦੀ, 7-7 ਲੱਖ ਲੱਖ, 1.5-1.5 ਲੱਖ ਰੁਪਏ ਦੇ ਇਕੱਲਾ ਮਤਲਬ ਆਪਣਾ ਪੈਲਸ ਦਾ, ਰਿਜ਼ੋਰਟ ਦਾ ਹੀ ਹੁੰਦਾ, ਉਹ ਇਕੱਲੇ AC ਛੱਡਣੇ, ਬਾਕੀ ਡੈਕੋਰੇਸ਼ਨ ਵੱਖ 25-30 ਹਜ਼ਾਰ ਇਕੱਲਾ ਡੈਕੋਰੇਸ਼ਨ ਦਾ ਹੀ ਲੈ ਲੈਂਦੇ ਆ। ਇਸ ਕਰਕੇ ਬੜੀ ਵਧੀਆ ਵੀਰ ਨੇ ਸਲਾਹ ਦਿੱਤੀ ਵੀ ਲੱਖ ਜਾਂ 50,000 ਦੇ ਵਿੱਚ ਸਾਰਾ A to Z ਆਪਾਂ ਕਰ ਲੈਂਦੇ। ਤੇ ਵੀਰ ਜੀ ਲੈਸ ਕਰਕੇ ਹੀ ਆ ਨਾ, ਮਤਲਬ ਪਰਿਵਾਰ ਗਰੀਬ ਵੇਖ ਲੈਣਾ ਕੋਈ ਮਾਤੜ
ਉਸੇ ਹਿਸਾਬ ਨਾਲ, ਜਗ੍ਹਾ ਦੇ ਹਿਸਾਬ ਨਾਲ। ਜਿਹੜਾ ਜ਼ਿਆਦਾ ਖਿਲਾਰਾ ਪਾਉਣਗੇ, ਉਸੇ ਹਿਸਾਬ ਨਾਲ ਪੈਸੇ।
ਅੱਛਾ ਜੀ, ਹੁਣ ਨਵਾਂ ਟ੍ਰੈਂਡ ਆਇਆ, ਜਿਹੜੀਆਂ ਚੁੰਨੀਆਂ ਦਾ ਡੈਕੋਰੇਸ਼ਨ, ਆਪਾਂ ਘਰ ਦੇ ਜਿਹੜਾ ਬੂਹਾ ਹੋ ਗਿਆ, ਚੁੰਨੀਆਂ ਵਾਲਾ, ਲੜੀਆਂ ਵਾਲਾ ਸਿਸਟਮ ਅੱਜ ਕੱਲ੍ਹ ਟ੍ਰੈਂਡ ਜਿਹਾ ਆ ਗਿਆ, ਸੱਪ ਵਾਲੀਆਂ ਲੜੀਆਂ ਜਿਹੀਆਂ ਲਾਉਣੇ ਆ ਨਾ।
ਉਹ 10-20 ਹਜ਼ਾਰ ਚ ਹੋ ਜਾਊਗਾ ਕੰਮ।
10-20। ਇਹ ਜਿੱਦਾਂ ਗੁਰਦੁਆਰੇ ਵੀ ਲਾਈਟਿੰਗ ਕਰਦੇ ਆ, ਜਿੱਦਾਂ ਹੁਣ ਨਿਊ ਟ੍ਰੈਂਡ ਆਇਆ ਗੁਰਦੁਆਰੇ ਲਾਈਟਿੰਗ ਹੋ ਗਿਆ, ਜਿੱਦਾਂ ਘਰਾਂ ਦਾ ਲਾਈਟਿੰਗ। ਅੱਜ ਕੱਲ੍ਹ ਮੁੰਡੇ ਨਵੇਂ ਆ ਤੇ ਨਵਾਂ ਨਵਾਂ ਟ੍ਰੈਂਡ, ਜਿੱਦਾਂ ਵੀ ਨਵਾਂ ਨਵਾਂ, ਜਿੱਦਾਂ ਚੱਪਲਾਂ ਨਵੀਆਂ ਆਈਆਂ, ਹਰ ਚੀਜ਼ ਨਵੀਂ ਆਈ। ਅੱਛਾ ਵੀਰ ਜੀ, ਬਹੁਤ ਵਧੀਆ। ਜੇ ਕਿਸੇ ਵੀਰ ਨੇ ਐਡਰੈਸ ਲੈਣਾ ਹੋ, ਨੀਅਰ ਵੇਰਕਾ ਡੇਅਰੀ, ਬਾਹਮਣੀ ਵਾਲਾ ਚੁੰਗੀ, ਇਹ ਹਾਈਵੇ ਤੇ ਆ, ਲਵ ਜੋਤੀ ਡੀਜੇ ਸਾਊਂਡ। ਹਾਂਜੀ ਵੀਰ ਜੀ, ਆਪਣਾ ਨੰਬਰ ਦੇ ਦਿਓ।
ਖਾਲਸਾ ਟੈਂਟ ਹਾਊਸ ਨਾਲ ਲਵ ਜੋਤੀ ਡੀਜੇ ਸਾਊਂਡ। ਆਪਣਾ ਵੀਰ ਜੀ ਨੰਬਰ ਬੋਲ ਦਿਓ ਉੱਚੀ।
ਹਾਂਜੀ ਜੀ, ਨੰਬਰ 9479620000 ਪੂਰਾ ਤੇ 6।
9479620000 ਪੂਰਾ ਤੇ 6, ਇਹ ਵੀਰ ਦਾ ਨੰਬਰ ਆ। ਜਦੋਂ ਮਰਜ਼ੀ ਕਿਸੇ ਨੂੰ ਮਾਝਾ, ਮਾਲਵਾ, ਦੁਆਬਾ ਕਿਸੇ ਵੀਰ ਨੂੰ ਲੋੜ ਆ, 24 ਘੰਟੇ ਸੇਵਾ ਲਈ ਹਾਜ਼ਰ ਆ। ਪੱਟੀ ਸ਼ਹਿਰ, ਵੇਰਕਾ ਡੇਅਰੀ, ਬਾਹਮਣੀ ਵਾਲਾ ਚੁੰਗੀ, ਵੱਡੇ ਹਾਈਵੇ ਤਰਨ ਤਾਰਨ ਰੋਡ ਤੇ ਇਹਨਾਂ ਦੀ ਦੁਕਾਨ ਹੈ। ਸਾਹਮਣੇ ਲਖਨਾ ਹਾਊਸ, ਲਖਨਾ ਦੂਜਾ ਆਪਣਾ ਕਾਰ ਵਾਸ਼ ਤੇ ਇਹਦੀ ਲਾਗੇ ਦੁਕਾਨ ਆ। ਬਹੁਤ ਵਧੀਆ ਇਨਸਾਨ, ਕਿੱਡੀ ਵਧੀਆ ਇਹਨੇ ਡੀਪਲੀ ਗੱਲ ਦੱਸੀ ਹੈ ਵੀ ਇੰਨਾ ਖਰਚਾ ਆ ਜਾਂਦਾ। ਬਹੁਤ ਵਧੀਆ ਇਨਸਾਨ, ਬਹੁਤ ਚੰਗੇ ਨੇ, ਸੁਭਾਅ ਦੇ ਵੀ ਬੜੇ ਵਧੀਆ ਨੇ, ਹੱਸ ਕੇ ਮਿਲਦੇ ਨੇ। ਇਹ ਨਹੀਂ ਵੀ ਜਦੋਂ ਕੋਈ ਆਉਂਦਾ ਗੈਸਟ, ਉਹਨੂੰ ਚਾਹ, ਠੰਡਾ, ਤੱਤਾ ਸਾਰਾ ਕੁਝ ਪਿਆਰ ਨਾਲ ਹੱਸ ਕੇ ਮਿਲਦੇ ਨੇ। ਇਹ ਇੱਕ ਖਾਸੀਅਤ ਹੁੰਦੀ ਜਦੋਂ ਇਹ ਨਾਲ ਹੀ ਰੱਬ, ਸੰਗਤ ਰੱਬ ਦਾ ਰੂਪ ਹੀ ਹੈ, ਜਿਹੜਾ ਵੀ ਕੋਈ ਆਇਆ ਉਹਨੂੰ ਕਲਾਇੰਟ ਨੂੰ ਹੈਂਡਲ ਕਰਨਾ। ਹੁਣ ਵੀਰ ਜੀ, ਜਿੱਦਾਂ ਆਪਾਂ ਇਹ ਕੂਲਰ ਲੈਂਦੇ ਆ ਜਾਂ ਇੱਕ ਪੱਖਾ ਹੋ ਗਿਆ ਜਾਂ ਥੋੜ੍ਹੀ ਜਿੱਦਾਂ ਜੇ ਥੋੜ੍ਹੀਆਂ ਚੀਜ਼ਾਂ ਲੈਣੀਆਂ ਹੋਣ ਬੰਦੇ ਨੇ ਜਾਂ ਇੱਕ ਦੋ ਟੇਬਲ ਲੈਣੇ ਹੋਣ, ਉਹਦਾ ਥੋੜ੍ਹਾ ਜਿਹਾ ਦੱਸੋ।
ਉਹ ਕੂਲਰ ਦਾ 400 ਰੁਪਈਆ ਰੈਂਟ ਹੈਗਾ।
ਅੱਛਾ ਜੀ।
ਤੇ ਪੱਖੇ ਦਾ 200।
ਅੱਛਾ ਜੀ।
ਬਾਕੀ ਟੇਬਲ ਦੇ 50-50 ਰੁਪਈਏ ਪੂਰਾ ਮੱਚਾ।
ਅੱਛਾ ਜੀ, ਵੇਖੋ ਜੀ, ਹੁਣ ਕਈ ਮੇਰੇ ਵਰਗੇ ਦੋ ਤਿੰਨ, ਜਿੱਦਾਂ ਕੋਈ ਫੰਕਸ਼ਨ ਹੋ ਜੇ, ਕੋਈ 10-20 ਜਣੇ ਘਰੇ ਆ ਜਾਣ, ਕੂਲਰ ਦਾ 400 ਰੁਪਈਆ, ਪੱਖੇ ਦਾ ਜਿਹੜਾ ਪਾਣੀ ਵਾਲਾ ਜੀ, ਉਹਦਾ 200 ਰੁਪਈਆ, ਤੇ ਬਾਕੀ ਟੈਂਟ ਟੂੰਟ ਦਾ ਮੇਰੇ ਹਿਸਾਬ ਨਾਲ 100 ਜਾਂ 50 ਦੇ ਵਿੱਚ, ਜੇ ਕਿਸੇ ਨੇ ਸਿੰਪਲ ਜੇ ਕਰਨਾ ਹੋਵੇ, ਉਹ ਵੀ ਵੀਰ ਨੇ ਬੜਾ ਵਧੀਆ ਵਿਸਤਾਰ ਨਾਲ ਦੱਸਿਆ। ਤੇ ਵੀਰ ਜੀ, ਬਹੁਤ ਚੰਗੀ ਗੱਲ ਆ, ਤੁਸੀਂ ਜਾਣਕਾਰੀ ਦਿੱਤੀ ਆ। ਬਾਕੀ ਮੈਂ ਬੇਨਤੀ ਕਰਦਾ ਵੀ ਜੇ ਕਿਸੇ ਨੂੰ ਵੀਰ ਨੂੰ ਲੋੜ ਹੈ, ਲਵ ਜੋਤੀ DJ light sound and Khalsa tent house, near Verka dairy, Bamni ਵਾਲਾ ਰੋਡ ਪੱਟੀ ਤੇ ਤਰਨ ਤਾਰਨ ਵਾਲਾ ਹਾਈਵੇ ਰੋਡ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।